ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਦੁਗਲ ਵਾਲਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਨੇੜੇ ਰਸੂਲਪੁਰ ਨਹਿਰਾਂ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦੁਗਲ ਵਾਲੇ ਕਰਨੀ ਆ ਦੋਸਤੋ। ਪਹਿਲਾਂ ਵੀ ਆਪਾਂ ਵੀਰ ਸੋਨੂ ਦੇ ਘਰ ਦੋਸਤੋ ਅੱਜ ਪਹੁੰਚੇ ਆ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ। ਅੱਜ ਚਾਰ ਵਹਿੜਾਂ ਦੋਸਤੋ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਚਾਰ ਐਨੀਮਲ, ਚਾਰ ਵਹਿੜਾਂ ਦਿਖਾਉਣੀਆਂ ਨੇ। ਇੱਕ ਵਹਿੜ ਤੋਕੜ ਗੱਬਣ ਤੁਹਾਨੂੰ ਦਿਖਾ ਦਾਂਗੇ ਜਿਹੜੀ ਇਹ ਪਹਿਲੇ ਨੰਬਰ ਤੇ ਖੜੀ ਆ। ਬਾਕੀ ਤਿੰਨ ਪਸ਼ੂ ਜਿਹੜੇ ਆ ਦੋਸਤੋ ਬਿਲਕੁਲ ਤਾਜ਼ੇ ਸੂਏ ਸਵਾਏ ਆ, ਬੱਚੇ ਨਾਲ ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਰੇਟ ਭਾਅ ਪੜਤਾ, ਮੌਕੇ ਤੇ ਦੁੱਧ ਚਾਹੇ ਬੌਲਾ ਹਾਜ਼ਰ ਆ। ਸੋ ਪੂਰੀ ਡਿਟੇਲ ਜਿਹੜੀ ਆ ਵੀਰ ਸੋਨੂ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ ਪੰਜ ਦਸੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਸਾਢੇ ਦਸ ਗਿਆਰਾਂ ਕੁ ਵਜੇ ਦਾ ਮਾਰਨਿੰਗ ਦਾ ਸਮਾਂ। ਸੋ ਪਸ਼ੂ ਜਿਹੜਾ ਦੋਸਤੋ ਜਿਸ ਵੀ ਖਰੀਦਦਾਰ ਨੂੰ, ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਚੋਕੇ ਕਰ ਲਿਓ, ਪਸਮਾ ਕੇ ਕਰ ਲਿਓ। ਗੱਭਣ ਪਸ਼ੂ ਹੋਇਆ ਦੋਸਤੋ ਵੀ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸੋਨੂ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ, ਕੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਸੋਨੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ, ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਹੋਰ ਸੁਣਾਓ?
ਹਾਂਜੀ, ਵਧੀਆ, ਠੀਕ ਠਾਕ ਜੀ।
ਠੀਕ ਆ। ਤੇ ਸੋਨੂ ਵੀਰੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ?
ਹਾਂਜੀ ਹਾਂਜੀ, ਰੂਟੀਨ ਚ ਆਉਂਦੇ ਰਹਿੰਦੇ ਆ।
ਠੀਕ ਆ ਜੀ, ਰੂਟੀਨ ਚ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਭਰਾ। ਤੇ ਵੀਡੀਓ ਥੋੜੀ ਜਿਹੀ ਲੇਟ ਪਾਈ ਹਨਾ, ਵੇਖ ਬੁੱਕ ਜਾਂਦੇ?
ਵੀਡੀਓ ਫਿਰ ਇਸ ਤਰ੍ਹਾਂ ਹੀ ਕੋਹ ਕੰਮਕਾਜ 'ਚ ਰੁੱਝੇ ਰੱਜੇ ਸੀ, ਕੋਹ ਇੱਕ ਅੱਧਾ ਪਹੂ ਆਉਂਦਾ ਸੀ, ਉਹ ਇਸ ਤਰ੍ਹਾਂ ਨਾਲ ਦੀ ਨਾਲ ਸੇਲ ਹੋ ਜਾਂਦਾ ਸੀ।
ਅੱਛਾ ਜੀ,
ਹੁਣ ਚਾਰ ਇਕੱਠੇ ਹੋਏ ਤੇ ਚਲੋ ਮੈਂ ਕਿਹਾ ਕਿ ਆਪਣੇ ਚੈਨਲ ਤੇ।
ਚਲੋ ਵਧੀਆ ਗੱਲ ਆ। ਤਿੰਨ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਬਣ।
ਹਾਂਜੀ ਹਾਂਜੀ ਹਾਂਜੀ, ਤਿੰਨ ਬਿਲਕੁਲ, ਇੱਕ ਤੋਕੜ ਗੱਭਣ। ਹਾਂਜੀ ਹਾਂਜੀ,
ਠੀਕ ਆ ਜੀ। ਲਓ ਵੀ ਦੋਸਤੋ ਕਰਦੇ ਆ ਸ਼ੁਰੂਆਤ ਆਪਾਂ ਕਿਹੜੇ ਬੰਨਿਓ ਕਰਦੇ ਆ ਸੋਨੂ ਵੀਰ?
ਆ ਤੋਕੜ ਗੱਭਣ ਤੋਂ ਹੀ ਕਰ ਲੈਂਦੇ ਹਾਂ।
ਆ ਜਾਓ ਜੀ।
ਹਾਂਜੀ,
ਪਹਿਲੇ ਨੰਬਰ ਤੋਂ ਦੋਸਤੋ ਤੋਕੜ ਗੱਬਣ ਤੋਂ ਸਟਾਰਟ ਕਰ ਲੈਂਦੇ ਆ। ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ ਤੇ ਵੈੜ ਬਿਲਕੁਲ ਕੋਕਾ ਕੋਲਾ ਜਿਹਾ ਰੰਗ ਆ, ਬਰਾਊਨ ਕਲਰ ਆ ਤੇ ਥੋੜਾ ਜਿਹਾ ਬਲੈਕ ਦਾ ਕੰਬੀਨੇਸ਼ਨ ਜਿਹਾ। ਠੀਕ ਆ। ਤੇ ਸੋਨੂ ਵੀਰ ਇਹਨੂੰ ਸੂਈ ਨੂੰ ਸਮਾਂ ਦੱਸ ਦਿਓ ਕਿੰਨਾ ਹੋ ਗਿਆ
ਇਹ ਸੂਈ ਦਾ ਤਾਂ ਨਹੀਂ ਆਪਾਂ ਨੂੰ ਚਲੋ ਪਤਾ, ਹੁਣ ਇਹ ਵੇਲੇ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਐਸਟੀਮੇਟ? ਸਾਢੇ ਪੰਜਾਂ ਮਹੀਨਿਆਂ ਦੀ।
ਹਾਂ, ਸਾਢੇ ਪੰਜਾਂ ਤੋਂ ਉੱਪਰ ਹੀ ਆ।
ਅੱਛਾ ਜੀ,
ਤੇ ਇਹਦੇ ਥੱਲੇ ਜਿਹੜਾ ਹਾਜ਼ਰ ਦੁੱਧ ਆ ਸੱਤ ਲੀਟਰ ਹੀ ਹੋਊਗਾ।
ਅੱਛਾ ਜੀ,
ਜੇ ਕੋਈ ਵੀਰ ਇੱਥੇ ਦੋ ਟਾਈਮ ਤਸੱਲੀ ਕਰਨੀ ਚਾਹਵੇ, ਇੱਥੇ ਸੱਤ ਹੀ ਚਵਾ ਦਾਂਗੇ। ਜੇ ਕੋਈ ਵੀਰ ਆਨਲਾਈਨ ਖੜਨੀ ਚਾਹਵੇ ਤੇ ਛੇ ਲੀਟਰ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਆ। ਛੇ ਲੀਟਰ ਦੀ ਤਸੱਲੀ ਤੇ ਭੇਜ ਦੋਗੇ।
ਹਾਂਜੀ ਹਾਂਜੀ,
ਤੇ ਪੰਜ ਮਹੀਨੇ ਤੋਂ ਮਤਲਬ ਪੰਜ ਮਹੀਨੇ ਪੂਰੇ ਹੋ ਗਏ ਆ, ਸਾਢੇ ਪੰਜ ਮਹੀਨੇ ਦੇ ਵਿੱਚ।
ਸਾਢੇ ਪੰਜ ਤੋਂ ਉੱਪਰ, ਸਾਢੇ ਪੰਜ ਤੋਂ ਉੱਪਰ। ਹਾਂਜੀ, ਸਾਢੇ ਪੰਜ ਮਹੀਨੇ ਦੀ ਗੱਭਣ ਆ।
ਠੀਕ ਆ।
ਹਾਂਜੀ, ਸੂਆ ਦੂਜਾ ਸੂਆ ਚੱਲਣ ਡਿਆ, ਤੀਜੇ ਲਈ ਗੱਭਣ ਆ ਇਹ।
ਤੇ ਸੂਏ ਕਿ ਤੀਜੇ ਲਈ ਹੋਊਗੀ ਗੱਭਣ ਕੇ ਤੀਜੇ ਲਈ ਗੱਭਣ?
ਹਾਂਜੀ,
ਲਓ ਜੀ, ਤੀਜੇ ਸੂਬੇ ਲਈ ਦੋਸਤੋ ਅੱਗੇ ਗੱਭਣ ਆ, ਸਾਢੇ ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਏ। ਕੋਈ ਵੀਰ ਆਪਦੀ ਤਸੱਲੀ ਕਰਨ ਕਰਨੀ ਚਾਹੁੰਦਾ ਤਾਂ ਤੁਸੀਂ ਆਪਦੀ ਤਸੱਲੀ ਵੀ ਕਰਵਾ ਸਕਦੇ ਡਾਕਟਰ ਸਾਹਿਬ ਤੋਂ।
ਹਾਂ, ਪੂਰੀ ਸੀਲ ਸਾਊ।
ਅਦਰਵਾਈਜ਼ ਦੋਸਤੋ ਤੁਸੀਂ ਬਿਲਕੁਲ ਤਸੱਲੀ ਵੀਰ ਦੀ ਤੇ ਖਰੀਦਣੀ ਆ, ਉਹ ਤੁਹਾਡੀ ਸਮਝ ਆ। ਠੀਕ ਆ। ਤੇ ਸੱਤ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ, ਸੱਤ ਕਿਲੋ ਦੁੱਧ ਹਾਜ਼ਰ ਆ। ਸੋ ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਠੀਕ ਆ ਜੀ। ਥਣ ਥੁਣ ਪੂਰਾ ਮੁੱਠੀ ਆ, ਤੇ ਮੋਟਾਈ ਦੇ ਵਿੱਚ ਪੂਰਾ ਥਣ, ਠੀਕ ਆ।
ਇਹ ਸੰਧੂ ਸਾਹਿਬ, ਇਹਦਾ ਨਾ ਇੱਕ ਆਪਾਂ ਦੱਸ ਦਿੰਨੇ ਆ ਨਾ, ਅਗਲੇ ਥਣ ਦੀਆਂ ਇੱਧਰ ਚੋਣ ਵਾਲੀ ਬਾਈ ਦੀਆਂ ਧਾਰਾਂ ਘੱਟ ਆ।
ਜ਼ਰੂਰ ਜੀ। ਅਗਲੇ ਥਣੋਂ
ਹਾਂ, ਕੋਈ ਵੀ ਅੱਧਾ ਥਣ ਗਿਣ ਲੇ, ਦੁੱਧ ਆਉਂਦਾ ਵਾ, ਇਹ ਨਹੀਂ ਵੀ ਦੁੱਧ ਨਹੀਂ ਆਉਂਦਾ, ਸਾਫ਼ ਹੈ ਬਿਲਕੁਲ।
ਆਹ ਜਿਹੜਾ ਜੀ, ਠੀਕ ਆ, ਅੱਧਾ ਥਣ ਹੈ।
ਹਾਂ, ਅੱਧਾ ਥਣ ਆਉਂਦਾ ਵਾ ਤੇ ਬਾਕੀ ਤਿੰਨਾਂ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਲਓ ਜੀ, ਜਿਹੜਾ ਅਗਲਾ ਦੋਸਤੋ ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ ਹੈ, ਉਹ ਥਣ ਅੱਧਾ ਹੈ, ਧਾਰਾਂ ਹੈਗੀਆਂ ਨੇ ਪ੍ਰੋਪਰ ਚੱਲਦਾ, ਤੁਸੀਂ ਭਰਾ ਕੇ ਵੀ ਵੇਖ ਲਓਗੇ।
ਹਾਂਜੀ
ਅੱਧਾ ਥਣ ਆ ਜੇ ਕੰਪੇਅਰ ਕਰੀਏ ਉਲਟ ਬਹਿਣੀ ਵਾਲੇ ਅਗਲੇ ਥਣ ਦੇ ਨਾਲ, ਠੀਕ ਆ।
ਹਾਂਜੀ।
ਸੋ ਬਿਲਕੁਲ ਸਾਢੇ ਪੰਜਾਂ ਮਹੀਨੇ ਦੀ ਗੱਭਣ ਤੇ ਸੱਤ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ। ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਆ। ਆਹ ਦੇਖੋ ਜੀ, ਆਹ ਲਓ ਜੀ, ਠੀਕ ਹੈ ਜੀ, ਠੀਕ ਆ। ਸੋ ਤੋਕੜ ਗੱਬਣ ਉਹਨਾਂ ਵੀਰਾਂ ਲਈ ਆ ਵੀ ਬਹੁਤ ਵੀਰ ਜਿਹੜੇ ਕਹਿੰਦੇ ਆ, ਚਾਹੇ ਲੈਣੀ ਚਾਹੁੰਦੇ ਆ ਵੀ ਪਸ਼ੂ ਖਰੀਦਣਾ ਚਾਹੁੰਦੇ ਆ ਵੀ ਤੋਕੜ ਗੱਬਣ ਪਸ਼ੂ ਖਰੀਦਣਾ, ਸੋ ਉਹ ਵੀਰਾਂ ਨੂੰ ਵੀ ਜਿਹੜੀ ਆ ਪਹਿਲ ਆ, ਉਹ ਵੀਰਾਂ ਨੂੰ ਵੀ ਜਿਹੜਾ ਦੋਸਤੋ welcome ਆ ਵੀ ਇਹ ਚੀਜ਼ ਤੁਸੀਂ ਖਰੀਦ ਸਕਦੇ ਜੇ, ਠੀਕ ਆ। ਸੱਤ ਕਿਲੋ ਦੁੱਧ ਤੇ ਸਾਢੇ ਪੰਜ ਮੰਥ ਦੀ ਜਿਹੜੀ ਅੱਗੇ ਗੱਬਣ ਚੈੱਕ ਪਾਸ। ਤੇ ਸੋਨੂੰ ਵੀਰ ਕੀ ਇਹਦਾ ਮੁੱਲ ਰਹੂਗਾ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ ਆਪਾਂ ਵੀਹ ਕਰੀ ਜਾਈਏ, ਜਿਹੜੀ ਦੇ ਹੀ ਦੇਣੀ ਆਪਾਂ ਸਤਾਰਾਂ ਹਜ਼ਾਰ ਰੁਪਈਏ ਦੀ ਦੇ ਦਾਂਗੇ ਵੈੜ, ਸਤਾਰਾਂ ਦੀ ਹੋ ਜਾਏਗੀ।
ਹਾਂਜੀ, ਸਤਾਰਾਂ ਦੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹ ਤੋਕੜਾਂ ਦੇ ਰੇਟ ਹੀ ਆਪਾਂ ਦੇਣ ਦੇ, ਨਾਲ ਗੱਭਣ ਆ ਇਹ।
ਹੂੰ,
ਇੰਨੇ ਦੁੱਧ ਵਾਲੀਆਂ ਤੋਕੜਾਂ ਲੋਕੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਸਤਾਰਾਂ ਸਤਾਰਾਂ ਮੁੱਲ ਕਰਨ ਡਏ ਆ। ਇਹ ਫੇਰ ਸਾਢੇ ਪੰਜਾਂ ਮਹੀਨੇ ਫਿਰ ਵਧੀਆ ਟਾਈਮ ਤੇ ਇਸ ਰੁੱਤ 'ਚ ਸੌਂਦੀ ਜਾ ਕੇ।
ਠੀਕ ਆ ਜੀ, ਠੀਕ ਆ, ਆ ਬਿਲਕੁਲ।
ਹਾਂ, ਮਤਲਬ
ਤੇ ਦੁੱਧ ਜ਼ਿਆਦਾ ਨਹੀਂ ਤੇ ਜੇ ਸੱਤ ਕਿਲੋ ਦੀ ਗੱਲ ਕਰਕੇ ਚੱਲ ਕੋਈ ਦੋ ਢਾਈ ਮਹੀਨੇ ਐਵੇਂ ਚਵਾਈ ਵੀ ਜਾਣਾ ਜਿਹਨੇ।
ਹਾਂਜੀ ਹਾਂਜੀ ਹਾਂ, ਡੇਢ ਦੋ ਮਹੀਨੇ, ਦੋ ਮਹੀਨੇ ਦੇ ਆਰਾਮ ਨਾਲ ਦੁੱਧ ਕੱਢੂਗੀ ਇਹ।
ਬਿਲਕੁਲ,
ਹਾਂ, ਕਈਆਂ ਵੀਰਾਂ ਦਾ ਹੁੰਦਾ ਵਾ ਵੀ ਜਿਵੇਂ ਲਵੇਰਾ ਨਹੀਂ ਹੈਗਾ, ਦੋ ਮਹੀਨਿਆਂ ਨੂੰ ਪਸ਼ੂ ਸੂਣ ਵਾਲੇ ਆ, ਉਹੋ ਜਿਹੇ ਵੀਰ ਦੇ ਫਿੱਟ ਬਹਿ ਸਕਦੀ ਹੈ ਕਿ ਜਿਵੇਂ ਦੋ ਮਹੀਨੇ ਦੁੱਧ ਦਾ ਸਾਰ ਦੇਗੀ ਵਧੀਆ ਗਾਂ ਫੇਰ।
ਆਹ ਬਿਲਕੁਲ ਸਹੀ ਆ, ਸਹੀ ਆ।
ਹਾਂਜੀ,
ਤੇ ਸਤਾਰਾਂ ਹਜ਼ਾਰ ਚ ਹੋ ਜਾਊਗਾ ਮਾਨਤਾਨ, ਛੋਟ ਛੱਪਾ।
ਛੋਟ ਛੱਪਾ ਕਰ ਦਾਂਗੇ। ਹਾਂਜੀ ਹਾਂਜੀ
ਲਓ ਜੀ, ਛੋਟ ਛੱਪਾ ਹੋ ਜਾਊਗਾ ਸਤਾਰਾਂ ਹਜ਼ਾਰ ਚੋਂ, ਠੀਕ ਆ। ਤੇ ਅਗਲੀ ਆਪਣੇ ਕੋਲ ਇਹ ਦੂਜੇ ਨੰਬਰ ਤੇ ਬੈਠ ਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਵੈੜ ਕੋਈ ਵੀਰ ਪਹਿਲੇ ਲਾ ਲੇ, ਦੂਜੇ ਲਾ ਲੇ, ਘਰ ਵਾਲੇ ਤੇ ਵੈਸੇ ਪਹਿਲੇ ਹੀ ਦੱਸਦੇ ਆ, ਦੂਜੇ ਵੀ ਹੋ ਸਕਦੀ, ਬਾਕੀ ਵੀਰ ਚਲੋ ਆਪਣੇ ਸਾਰੇ ਸਮਝਦਾਰ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਬਾਕੀ ਜਿਸ ਤਰ੍ਹਾਂ ਵੀ ਕਿਸੇ ਨੂੰ ਲੱਗਦੀ ਉਸ ਤਰ੍ਹਾਂ ਪੂਰੀ ਸੀਲ ਸਾਊ ਆ, ਕੋਈ ਚੱਕਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ।
ਲਓ ਜੀ, ਲਓ ਸੂਆ ਦੂਜਾ ਸੂਈ ਆ ਸੋਨੂੰ?
ਦੂਜਾ ਹੀ ਮੰਨ ਲਓ, ਕੋਈ ਪਹਿਲਾਂ ਮੰਨ ਲੇ ਵੀਰ, ਘਰ ਵਾਲੇ ਪਹਿਲਾਂ ਆਂਦੇ, ਹੋ ਸਕਦਾ ਦੂਜੇ ਵੀ ਹੋ ਸਕਦੀ ਆ।
ਠੀਕ ਹੈ ਜੀ, ਠੀਕ ਆ ਜੀ। ਸੋ ਪਹਿਲਾਂ ਵੀ ਹੋ ਸਕਦੀ ਦੋਸਤੋ, ਕੋਈ ਦੂਜਾ ਸਮਝ ਕੇ ਵੀ ਲੈ ਜੇ, ਕੋਈ ਵੱਡੀ ਗੱਲ ਨਹੀਂ, ਠੀਕ ਆ।
ਤੇ ਇਹ ਤਕਰੀਬਨ ਇਹਨੂੰ ਛੇ ਕੁ ਦਿਨ ਹੋ ਗਏ ਸੂਈ ਨੂੰ, ਛੇਆਂ ਕੁ ਦਿਨਾਂ ਦੀ ਸੂਈ ਆ।
ਅੱਛਾ ਜੀ, ਅੱਛਾ ਜੀ,
ਤੇ ਜਿਹੜਾ ਮੌਕੇ ਤੇ ਹਾਜ਼ਰ ਆ ਅੱਠ ਕੁ ਲੀਟਰ ਮੌਕੇ ਤੇ ਹਾਜ਼ਰ ਆ ਇਹਦਾ। ਕੋਈ ਵੀ ਵੀਰ ਦੋ ਟਾਈਮ ਆਪਦੀ ਤਸੱਲੀ ਜਿਸ ਤਰ੍ਹਾਂ ਮਰਜ਼ੀ ਕਰ ਸਕਦਾ ਵਾ।
ਅੱਠ ਹੋਣਾ, ਛੇ ਕੁ ਦਿਨਾਂ ਦੀ ਸੂਈ ਥੱਲੇ ਅੱਠ ਕੁ ਕਿਲੋ ਹੋਣਾ।
ਛਿਆਂ ਥੱਲੇ ਹਾਂ ਕੋਈ ਅੱਠ ਦਸ ਗਿਆਰਾਂ ਲੀਟਰ ਆਰਾਮ ਨਾਲ ਕਰ ਜੂਗੀ ਵੈੜ ਇਹ।
ਤੇ ਮਗਰ ਬੱਚਾ ਇਹਦੇ
ਇਹਦੇ ਮਗਰ ਮੇਲ ਆ ਵੱਛਾ।
ਵੱਛਾ, ਠੀਕ ਆ।
ਹਾਂਜੀ, ਉਹ ਆਪਾਂ ਲਾਸਟ ਤੇ ਵਿਖਾ ਦਾਂਗੇ ਬੱਚੇ ਸਾਰੇ।
ਤੇ ਇਹ ਇਹਦੀ ਚਵਾਈ ਚ ਵੀ ਚੌਂ ਥਾਣਾ ਦੀ ਓਕੇ ਆ?
ਓਕੇ ਓਕੇ ਜਮਾ, ਕੋਈ ਨਹੀਂ ਪੂਰ ਛੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ ਹੈਗਾ, ਇਹ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਜਿਹੜਾ ਜਿਹੜਾ ਪਹੂ ਦਾ ਕੋਈ ਕਮੀ ਪੇਸ਼ੀ ਉਹ ਆਪਾਂ ਖੁਦ ਆਪ ਹੀ ਦੱਸ ਦਈਦੀ ਆ ਕਿ ਇਹਦਾ ਥਣ ਘੱਟ ਹੈ ਜਾਂ ਕੁਝ ਵੀ ਆ।
ਲਿਆ ਵੀਰ ਸੋਨੂੰ। ਹਾਂ ਬਿਲਕੁਲ ਜੀ, ਬਿਲਕੁਲ। ਕਿਉਂ ਸੋਨੂੰ ਵੀਰ ਦੂਰੋਂ ਦਰਾਡਿਓਂ ਭੈਣ ਭਰਾ ਨੇ ਆਉਣਾ, ਬਾਅਦ 'ਚ ਇੱਥੇ ਆਣ ਕੇ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਹਾਂ, ਵੀਰ ਆਉਂਦਾ ਕੋਈ। ਹਾਂਜੀ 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 ਹਾਂਜੀ।
ਤੇ ਦੋਸਤੋ ਬਿਲਕੁਲ ਸੂਆ ਪਹਿਲਾਂ ਵੀ ਮੰਨ ਕੇ ਵੀਰਾਂ ਦਾ ਆਪਾਂ ਖਰੀਦੀ ਆ, ਦੂਜਾ ਸੂਆ ਮੰਨ ਕੇ ਅੱਗੋਂ ਤੁਸੀਂ ਖਰੀਦ ਲਿਓ।
ਮਗਰ ਜਿਹੜਾ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ, ਛੇਆਂ ਦਿਨਾਂ ਦੀ ਸੂਈ ਆ, ਅੱਠ ਕਿਲੋ ਬਿਲਕੁਲ ਹੁਣ ਮੌਕੇ ਤੇ ਦੁੱਧ ਜਿਹੜਾ ਸਟਾਰਟਿੰਗ ਤੋਂ ਚੱਲਦਾ ਪਿਆ, ਠੀਕ ਆ। ਸੇਵਾ ਕੋਈ ਵੀਰ ਚੰਗੀ ਕਰ ਲੂਗਾ, ਤਾਜ਼ੀ ਸੂਈ ਆ, ਦੁੱਧ ਵਧਾਉਣਾ ਘਟਾਉਣਾ ਬਿਲਕੁਲ ਅੱਗੇ ਖਰੀਦਦਾਰ ਵੀਰ ਦੇ ਬਿਲਕੁਲ ਹੱਥ ਵਿੱਚ ਆ। ਚੰਗੀ ਸੇਵਾ ਕਰ ਲਓਗੇ ਦੋਸਤੋ, ਗਿਆਰਾਂ ਬਾਰਾਂ ਲੀਟਰ ਵੀ ਚਵਾਈ ਕਰਵਾ ਦੂਗੀ, ਜਿੱਡੀ ਕੁ ਵਹਿੜ ਆ। ਹਾਈਟ ਕੱਦ ਮੀਡੀਅਮ ਆ, ਪਰ ਪੂਰੀ ਨਿੱਗਰ ਆ, ਜਿੰਨੀ ਵੇਖੋਗੇ ਤੁਸੀਂ ਰਾਜੀ ਆ ਤੇ ਨਿੱਗਰ ਆ ਜਿੰਨੀ ਵੀ ਆ ਪ੍ਰੋਪਰ, ਠੀਕ ਆ। ਥਣ ਲੇਵੇ ਦੀ ਪੂਰੀ ਸਫਾਈ ਆ, ਅਗਲੇ ਪਿਛਲੇ ਥਣਾਂ ਦੀ ਚਵਾਈ ਬਾਈ ਤੁਹਾਨੂੰ ਦੱਸਣ ਡਿਆ ਵੀ ਬਰਾਬਰ ਆ, ਠੀਕ ਆ। ਸੋ ਕਿਸੇ ਪਸ਼ੂ ਦੇ ਵਿੱਚ ਕੋਈ ਵੱਧ ਘੱਟ ਧਾਰਾਂ ਹੋਣ ਦੋਸਤੋ ਤੇ ਉਹ ਓਨਰ ਮਾਲਕ ਦਾ ਫਰਜ਼ ਵੀ ਬਣਦਾ, ਬਾਕੀ ਵੀਰ ਨੇ ਦੱਸਣਾ ਵੀ ਇਹ ਜਿਹੜਾ ਚਾਹਿਆ ਉਹ ਆਂਦਾ ਵੀ ਠੀਕ ਆ, ਦੱਸ ਜ਼ਰੂਰ ਦੇਵਾਂਗੇ ਕਿਉਂਕਿ ਆਪਾਂ ਆਪਦੇ ਹੱਥੀਂ ਚਵਾਈ ਕੀਤੀ ਇਹਨਾਂ ਪਸ਼ੂਆਂ ਦੀ।
ਹਾਂਜੀ ਹਾਂਜੀ,
ਲਓ ਜੀ, ਠੰਡੀ ਧੀਰੀ ਆ, ਸਲੱਗ ਪੂਰੀ ਆ, ਠੀਕ ਆ। ਤੇ ਵੰਗਾ ਬੁੰਗਾ ਸੋਨੂੰ ਬਾਈ ਪਾ ਲੈਂਦੇ ਆ ਜਾਂ ਨਹੀਂ ਪਾਉਂਦੇ?
ਕੋਈ ਚੱਕਰ ਹੀ ਨਹੀਂ ਹੈਗਾ ਕਿਸੇ ਤਰ੍ਹਾਂ। ਹਾਂ, ਵੰਗਾ ਪਾ ਲਈਦਾ ਵੈਸੇ, ਪਾ ਲਈਦਾ, ਉਹ ਆਪਦੀ ਮਰਜ਼ੀ, ਵੈਸੇ ਪਾ ਕੇ ਚੋਂਦਾ ਮੈਂ। ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਲਓ ਜੀ, ਵੰਗਾ ਨਿਆਣਾ ਜਿਹੜਾ ਦੋਸਤੋ ਪਾ ਲਈਦਾ, ਠੀਕ ਆ।
ਤੇ ਬਾਕੀ ਵੀਰਾਂ ਨੂੰ ਇਹੋ ਵੀ ਟਾਈਮ ਅਜੇ ਗਿਆਰਾਂ ਵਜੇ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਉਣ ਹਵਾਨੇ ਦਾ ਜੋ ਵੀ ਆ।
ਹੂੰ ਬਿਲਕੁਲ। ਸੁਬਾਹ ਚਵਾਈ ਕਿੰਨੇ ਵਜੇ ਕਰੀ ਆਪਾਂ ਇਹਨਾਂ ਪਸ਼ੂਆਂ ਦੀ?
ਹਾਂ, ਤਕਰੀਬਨ ਪੰਜ ਤੋਂ ਛੇ ਦੇ ਵਿੱਚ ਹੋਈ ਆ ਚਵਾਈ।
ਹੋ ਗਈ ਸੀ ਚਵਾਈ?
ਹਾਂ, ਪੰਜ ਤੋਂ ਛੇ ਦੇ ਵਿੱਚ।
ਠੀਕ ਆ ਜੀ। ਲਓ ਵੀ ਦੋਸਤੋ, ਤੇ ਕੀ ਮੁੱਲ ਸੋਨੂੰ ਬਾਈ ਇਹਦਾ ਰਹੂਗਾ, ਕੀ ਲੈਣ ਦੇਣ?
ਮੁੱਲ ਇਹਦਾ ਆਪਾਂ ਬਿਲਕੁਲ ਜਾਇਜ਼ ਹੀ ਆ, ਮੁੱਲ ਭਾਵੇਂ ਤੀਹ ਕਰ ਲਈਏ, ਬੱਤੀ ਕਰ ਲਈਏ, ਜਿਹੜੀ ਲੈ ਦੇ ਉਹ ਸਤਾਈ ਹਜ਼ਾਰ ਰੁਪਈਏ ਦੀ ਆਪਾਂ ਦੇ ਦਾਂਗੇ ਵੈੜ।
ਹਾਂਜੀ ਹਾਂਜੀ, ਸਤਾਈ ਦੀ।
ਹਾਂਜੀ, ਸਤਾਈ ਦੀ ਹੋ ਜਾਏਗੀ।
ਠੀਕ ਹੈ ਜੀ,
ਸਤਾਈ ਚੋਂ ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ, ਦੂਰੋਂ ਨੇੜਿਓਂ ਆਏ ਗਿਆ ਵੀਰ ਦਾ।
ਠੀਕ ਆ ਜੀ।
ਹਾਂਜੀ,
ਲਓ ਜੀ, ਸਤਾਈ ਹਜ਼ਾਰ ਦੇ ਵਿੱਚੋਂ ਵੀ ਵੀਰਾਂ ਦਾ ਮਾਣ ਤਾਣ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ। ਸੋ ਬਾਕੀ ਆਓ ਨਰਕ ਫਰਕ ਤਸੱਲੀ ਕਰੋ।
ਬਾਕੀ ਦਸ ਗਿਆਰਾਂ ਲੀਟਰ ਆਰਾਮ ਨਾਲ ਚਵਾਈ ਜਾਊਗੀ, ਕੋਈ ਚੱਕਰ ਹੀ ਨਹੀਂ ਹੈਗਾ। ਅਜੇ ਹਿਸਾਬ ਨਾਲ ਛੇ ਕੁ ਦਿਨ ਦੀ ਸੱਤ ਦੀ ਸੂਈ ਆ, ਤੇ ਅਜੇ ਦੁੱਧੋਂ ਮੈਲਾ ਮੂਲਾ ਚੱਲ ਕੇ ਅਜੇ ਵਧੂਗੀ ਦੋ ਢਾਈ ਲੀਟਰ।
ਹੂੰ ਬੱਚੇ ਦੇ ਨਾਲ ਨਾੜੂ ਨੂੜੂ ਹੈਗੇ ਜੇ?
ਨਹੀਂ, ਬੱਚੇ ਦਾ ਨਾੜੂ ਮੇਰੇ ਹਿਸਾਬ ਨਾਲ ਨਹੀਂ ਹੈਗਾ ਇਹਦਾ। ਉਹ ਕਈ ਵਾਰ ਬੱਚਾ ਮੂੰਹ ਮਾ ਮਾਰਦੇ ਰਹਿੰਦੇ ਪਸ਼ੂ ਤੇ ਡਿੱਗ ਜਾਂਦਾ ਵੈਸੇ ਹੀ।
ਹਾਂ, ਚਲੋ ਹੋਰ ਵੀ ਕਈ ਬੱਚੇ ਨਾਲ ਬੰਨੇ ਹੋਣੇ ਦੂਜੇ ਵੀ।
ਹਾਂਜੀ, ਬੱਚੇ ਨਾਲ ਹੋਰ ਲਾਗੇ ਵੱਜੇ ਹੋਏ ਨਾ।
ਚਲੋ ਕੋਈ ਨਾ ਜੀ।
ਹਾਂ
ਤੇ ਇਹ ਸਤਾਈ ਚੋਂ ਜੀ ਮਾਨਤਾਨ।
ਹਾਂ, ਸਤਾਈ ਚੋਂ ਛੋਟ ਛੱਪਾ ਕੋਈ ਨਹੀਂ ਕਰ ਦਾਂਗੇ ਥੋੜਾ ਬਹੁਤਾ।
ਠੀਕ ਆ ਵੀਰ ਸੋਨੂੰ, ਆ ਜਾਓ ਅਗਲੇ ਪਾਸੇ।
ਹਾਂਜੀ
ਦੂਜੇ ਨੰਬਰ ਤੇ ਇੱਕ ਆਪਣੇ ਕੋਲ ਇਹ ਆ ਗਈ ਸਾਹੀਵਾਲ ਕ੍ਰੋਸ ਹੀ ਆ ਗਈ ਹੈ ਨਾ।
ਹਾਂਜੀ ਹਾਂਜੀ, ਤੀਜੇ ਨੰਬਰ ਤੇ।
ਇਹ ਤੀਜਾ ਨੰਬਰ ਆ ਦੋਸਤੋ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਵੈੜ ਹਾਈਟ ਮੀਡੀਅਮ ਦੇ ਵਿੱਚ ਆ ਤੇ ਬਾਕੀ ਲੇਵਾ ਪੂਰਾ ਤੁਹਾਨੂੰ ਦਿਖਾ ਦਿੰਦੇ ਆ।
ਇਹ ਵੀ ਸੀਲ ਸਾਊ।
ਥਣ ਥੁਣ ਪੂਰਾ ਲੰਬਾਈ ਦੇ ਵਿੱਚ ਆ, ਹੱਥੀ ਚਵਾਈ ਦਾ ਥਣ। ਇਹਨੂੰ ਦਿਨ ਕਿੰਨੇ ਕੁ ਹੋ ਗਏ ਸੋਨੂੰ ਵੀਰ ਸੂਈ ਨੂੰ?
ਇਹ ਪਰਸੋਂ ਸ਼ਾਮੀ ਸੂਈ ਆ ਜੀ।
ਪਰਸੋਂ ਦੀ।
ਹਾਂਜੀ, ਪਰਸੋਂ ਸ਼ਾਮੀ ਸੂਈ ਆ, ਤੇ ਇਹਦੇ ਮਗਰ ਫੀਮੇਲ ਕਾਫ ਆ।
ਹੂੰ ਹਾਂਜੀ।
ਤੇ ਨਿਰਾ ਕਹਿਣ ਦੀ ਗੱਲ ਨਹੀਂ, ਇਹਦਾ ਆਪਾਂ ਬੋਲਾ ਵੀ ਬਣਾ ਕੇ ਵੀਰ ਕੋਈ ਜਿਹਦੇ ਨਾਲ ਸੌਦਾ ਫਿੱਟ ਬੈਠਦਾ ਵਾ, ਉਹਨੂੰ ਆਪਾਂ ਬੋਲਾ ਵੀ ਬਣਾ ਕੇ ਖਵਾ ਦਾਂਗੇ, ਕਿਉਂਕਿ ਕਈ ਵੀਰਾਂ ਦਾ ਕਹਿਣਾ ਹੁੰਦਾ ਅੱਠ ਅੱਠ ਦਿਨ ਤੱਕ ਬੋਲਾ ਦੱਸੀ ਜਾਂਦੇ ਰਹਿੰਦੇ ਵੀਰ, ਤੇ ਬਾਕੀ ਇਹਦਾ ਬੋਲਾ ਬਣਦਾ ਵਾ।
ਅੱਛਾ, ਆ ਤੀਜਾ ਦਿਨ, ਤੀਜਾ, ਹਾਂ ਹੂੰ ਹੂੰ ਦਿਨ ਤੀਜਾ ਹਨਾ, ਤੀਜਾ ਦਿਨ।
ਹਾਂ, ਤੀਜਾ ਦਿਨ ਅੱਜ।
ਤੇ ਬੌਲਾ ਕਿੰਨਾ ਦੱਸਤਾ ਹੁਣ?
ਹਾਂਜੀ ਹਾਂਜੀ, ਬੋਲਾ ਇਹਦੇ ਥੱਲੇ ਕੋਈ ਨੌ ਦਸ ਲੀਟਰ ਆ ਹੁਣ ਇਸ ਵੇਲੇ।
ਦੋ ਡੰਗ ਚੋਈ ਹੋਣੀ ਆਪਾਂ ਕੋਈ ਨੌ ਦਸ ਲੀਟਰ।
ਹਾਂ,
ਤੇ ਇਹਦੇ ਮਗਰ ਤੁਸੀਂ ਬੱਚਾ ਦੱਸਿਆ ਸੀ ਵੱਛੀ ਫੀਮੇਲ ਆ।
ਵੱਛੀ, ਹਾਂ, ਫੀਮੇਲ ਕਾਫ ਆ। ਹਾਂਜੀ,
ਲਓ ਵੀ ਦੋਸਤੋ, ਨੌ ਦਸ ਕਿਲੋ ਬੌਲਾ ਜਿਹੜਾ ਹੁਣ ਚੱਲਦਾ ਪਿਆ, ਤਿੰਨ ਕੁ ਦਿਨਾਂ ਦੀ ਸੂਈ ਆ। ਹਾਈਟ ਮੀਡੀਅਮ ਦੇ ਵਿੱਚ ਕੋਈ ਵੀ ਕਾਊਂਟ ਕਰ ਲੇ। ਪਰਲੇ ਬੰਨੇ ਇੱਕ ਐਚ ਐਫ ਕ੍ਰੋਸ ਦੇ ਵਿੱਚ ਬੈਠ ਖੜੀ ਆ, ਉਹ ਫੁੱਲ ਵੱਡੇ ਕੱਦ ਦੀ ਆ। ਉਹਦੇ ਨਾਲੋਂ ਜਿਹੜੀ ਆ ਤੁਸੀਂ ਇੱਕ ਜੱਜਮੈਂਟ ਕਰ ਲਓਗੇ ਵੀ ਇਹ ਮੀਡੀਅਮ ਹਾਈਟ ਦੇ ਵਿੱਚ ਆ। ਥਣ ਦੇ ਦੀ ਪੂਰੀ ਸਫਾਈ ਆ, ਬਾਕੀ ਖੋਲ ਕੇ ਤਸੱਲੀ ਨਾਲ ਤੁਹਾਨੂੰ ਇਹ ਵੀ ਤੋੜ ਕੇ ਦਿਖਾਉਣੇ ਆ। ਵੱਛੀ ਆ, ਸੋ ਵੀਰਾਂ ਦਾ ਬੌਲਾ ਬਣਦਾ, ਤੀਜੇ ਦਿਨ ਦੀ ਸੂਈ ਆ, ਵੱਛੀ ਆ ਮਗਰ, ਬੌਲਾ ਬਣਦਾ, ਤਸੱਲੀ ਤੁਸੀਂ ਕਰ ਲਿਓ, ਠੀਕ ਆ। ਬਾਕੀ ਝਾਲਰ ਝੁੱਲਰ ਮੂੰਹ ਮੱਥੇ ਦੀ ਤੁਸੀਂ ਆ ਕੁਆਲਿਟੀ ਵੇਖ ਲਓ ਇਹਦੀ, ਠੀਕ ਆ।
ਆਹ ਲਓ ਜੀ, ਠੀਕ ਆ ਜੀ, ਆਹ ਫੇਸ ਕੁਆਲਿਟੀ ਇਹਦੀ। ਲਓ ਜੀ, ਸੋ ਦੋਸਤੋ ਇਹ ਤੀਜੇ ਨੰਬਰ ਤੇ ਵੈੜ ਤੁਹਾਨੂੰ ਦਿਖਾਤੀ ਆ, ਬਿਲਕੁਲ ਤਾਜ਼ੀ ਸੂਈ ਆ, ਤਸੱਲੀ ਤੁਸੀਂ ਕਰ ਲਿਓ, ਠੀਕ ਆ। ਮਗਰ ਵੱਛੀ ਆ, ਫੀਮੇਲ ਕਾਫ, ਬੱਚੇ ਤੁਹਾਨੂੰ ਦਿਖਾ ਦਾਂਗੇ। ਤੇ ਸੋਨੂ ਬਾਈ ਕੀ ਇਹਦਾ ਲੈਣ ਦੇਣ ਫਿਰ ਕੀ ਕੀਤਾ ਜੇ?
ਇਹ ਹਜੇ ਤੇ ਆਪਣੇ ਨੌ ਦਸ ਲੀਟਰ ਬੋਲਾ ਵਾ ਇਹਦੇ ਕੋਲ ਆ, ਤੇ ਇਹਦੇ ਤੋਂ ਆਪਾਂ ਚੌਦਾਂ ਪੰਦਰਾਂ ਲੀਟਰ ਦੀ ਆਸ ਕਰਦੇ ਆ ਵੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਕੀਤੀ ਚੌਦਾਂ ਪੰਦਰਾਂ ਨੂੰ ਕੱਢਣਾ ਵੀ ਚਾਹੀਦਾ ਬੜੇ ਆਰਾਮ ਨਾਲ।
ਹਾਂਜੀ ਜੀ, ਠੀਕ ਆ,
ਤੇ ਮੁੱਲ ਇਹਦਾ ਆਪਾਂ ਚਾਲੀ ਬਤਾਲੀ ਜੋ ਮਰਜ਼ੀ ਕਰ ਲਈਏ, ਜਿਹੜਾ ਲੈ ਦੇ ਅਠੱਤੀ ਹਜ਼ਾਰ ਰੁਪਏ ਦੀ ਵੈੜ ਦੇਵਾਂਗੇ।
ਹਾਂ ਹਾਂ, ਅਠੱਤੀ ਹਜ਼ਾਰ ਦੀ, ਠੀਕ ਆ।
ਅਠੱਤੀ ਹਜ਼ਾਰ ਦੀ, ਹਾਂਜੀ। ਉਹ 'ਚੋਂ ਥੋੜ੍ਹਾ ਬਹੁਤਾ ਛੋਟ ਦਸ ਕਿੱਲੋ ਦਸ ਕਿੱਲੋ ਹੀ ਹੋਊਗਾ।
ਤੇ ਦਸ ਕਿਲੋ ਦਸ ਕਿਲੋ ਦਸ ਦਾ ਬੋਲਾ ਆਪਾਂ ਚਵਾ ਦਾਂਗੇ ਜਿਹੜਾ ਹੁਣ, ਠੀਕ ਆ, ਠੀਕ ਆ,
ਚਵਾ ਦਾਂਗੇ ਚਵਾ ਦਾਂਗੇ ਦੋ ਟਾਈਮ, ਵੀਰ ਕੋਈ ਵੀ ਆਪਦੀ ਤਸੱਲੀ ਕਰ ਸਕਦਾ। ਬਾਕੀ ਚਵਾਈ ਚੂਈ 'ਚ ਇੱਕ ਨੰਬਰ ਆ, ਕੋਈ ਥਣ ਨਹੀਂ ਘੱਟ ਵੱਧ, ਕੋਈ ਭੂਰ ਛੱਟਾ ਨਹੀਂ ਹੋਊਗਾ ਕਿਸੇ ਤਰ੍ਹਾਂ ਦਾ ਵੀ।
ਠੀਕ ਆ, ਅਠੱਤੀ ਹਜ਼ਾਰ ਦੇ ਵਿੱਚ।
ਹਾਂਜੀ, ਅਠੱਤੀ ਹਜ਼ਾਰ 'ਚ
ਲਓ ਜੀ, ਅਠੱਤੀ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਬਾਕੀ ਥਣ ਥੁਣ ਦੀ ਆ ਕੁਆਲਿਟੀ ਤੁਸੀਂ ਦੇਖ ਲਓ, ਠੀਕ ਆ। ਤੇ ਇੱਕੋ ਜਿਹਾ ਥਾਣਾ, ਹੱਥੀ ਚਵਾਈ ਵਾਲਾ ਥਾਣਾ, ਠੀਕ ਆ। ਸੋ ਬਿਲਕੁਲ ਭਰਾ ਕੇ ਚਵਾ ਕੇ, ਕੋਈ ਵੀਰ ਵੀਡੀਓ ਕਾਲ ਵੀ ਜੇਕਰ ਨਹੀਂ ਆ ਸਕਦੇ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਲਿਓ, ਠੀਕ ਆ।
ਕੋਈ ਨਹੀਂ, ਆਪਾਂ ਵੀਡੀਓ ਕਾਲ ਤੇ ਵੀ ਜੇ ਕੋਈ ਵੀਰ ਚਾਹਵੇ ਦੋ ਟਾਈਮ ਲੀਟਰ ਆਪਾਂ ਮਾਰ ਦਾਂਗੇ ਠੰਡਾ ਕਰਕੇ, ਆ ਪੂਰੀ ਤਸੱਲੀ ਕਰਾ ਕੇ ਪਹੁ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਠੀਕ ਆ ਜੀ, ਠੀਕ ਆ,
ਸਾਈ ਬਿਆਨ ਆਪਦਾ ਕਰ ਲੇ, ਭਾਵੇਂ ਤਿੰਨ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਲੇ, ਉਹ ਨਹੀਂ ਆਪਾਂ ਨੂੰ ਕੋਈ ਚੱਕਰ।
ਹੂੰ, ਠੀਕ ਆ ਜੀ।
ਹਾਂਜੀ
ਲਓ ਜੀ, ਅਠੱਤੀ ਹਜ਼ਾਰ ਦੀ ਇਹ ਵੈੜ ਹੋ ਜੂਗੀ, ਠੀਕ ਆ। ਤੇ ਆਪਣੇ ਕੋਲ ਜਿਹੜੀ ਇੱਕ ਚੌਥੇ ਨੰਬਰ ਤੇ ਆ ਆ ਗਈ ਹੈ ਸੋਨੂੰ ਬਾਈ ਲਾਸਟ ਵਿੱਚ, ਇਹ ਕਿੰਨਵੇਂ ਸੂਏ ਸੂਈ ਆਪਣੇ ਕੋਲ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ,
ਲਓ ਜੀ, ਤੀਜਾ ਸੂਆ ਦੋਸਤੋ। ਔਰ
ਤੇ ਤੀਜਾ ਸੂਆ ਸੂਈ ਆ ਤੇ ਤਿੱਲੜ ਆ, ਪਰ ਅਗਲੇ ਥਣ ਦੀ ਤੇਲ ਲਿਆ ਦੀ ਇੱਕ ਆ ਬਹਿਣੀ ਵਾਲੀ ਬਾਈ ਦਾ
ਤਿੱਲੜ ਇੱਕ ਬਹਿਣੀ ਵਾਲਾ ਕਿ ਉਲਟ ਬਹਿਣੀ ਵਾਲਾ ਜੀ? ਆਹ ਬਹਿਣੀ ਵਾਲੀ ਬਾਈ ਦਾ ਦੋਸਤੋ ਜਿਹੜਾ ਅਗਲਾ ਥਾਣੇ, ਇਸ ਥਾਣੋਂ ਤਿਲ ਆ ਅਗਲੇ ਥਾਣੋਂ, ਤੇ ਬਾਕੀ ਤਿੰਨ ਥਾਣ ਪੂਰੇ ਵਰਦੇ ਹੈ,
ਤੇਲ। ਹਾਂਜੀ, ਤਿੰਨ ਚ ਪੂਰਾ ਐ ਮੈਂ ਨਾ ਕੋਈ ਗੱਲ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ।
ਠੀਕ ਆ। ਸੂਏ ਹੋ ਗਿਆ ਕਿੰਨਵੇਂ?
ਤੇ ਤੀਜੇ ਤੀਜੇ ਸੂਏ ਆ ਤੇ ਪੂਰੇ ਵੱਡੇ ਕੱਦ ਕਾਠ ਦੀ ਆ, ਮੇਰਾ ਛੇ ਫੁੱਟ ਹਾਈਟ ਆ, ਵੇਖ ਲਓ, ਪੂਰੇ ਪੂਰੇ ਵੱਡੇ ਕੱਦ ਕਾਠ ਵਾਲੀ ਵੈੜ ਆ।
ਤੀਜੇ ਕੇ ਤੀਜੇ ਆ। ਹਾਂ ਹਾਂ, ਫੁੱਲ ਵੱਡੀ ਹਾਈਟ ਆ। ਲਓ ਜੀ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਵੈੜ ਆ। ਮੈਂ ਪਹਿਲਾਂ ਜ਼ਿਕਰ ਦੋਸਤੋ ਕਰਤਾ ਸੀ ਵੀ ਚੌਥੇ ਨੰਬਰ ਤੇ ਵੈੜ ਜਿਹੜੀ ਆ ਵੱਡੇ ਕੱਦ ਕਾਠ ਦੀ ਆ।
ਹਾਂਜੀ,
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸੂਈ ਨੂੰ ਇਹਨੂੰ ਵੀ ਹਫਤੇ ਦੇ ਕਰੀਬ ਹੋ ਗਿਆ ਵਾ।
ਹਫਤੇ ਦੇ ਲਾਗੇ ਹੋ ਗਿਆ, ਵੱਛੀ ਆ।
ਹਾਂਜੀ, ਇਹਦੇ ਮਗਰ ਵੀ ਵੱਛੀ ਆ। ਹਾਂ, ਉਹ ਵੀ ਆਪਾਂ ਵਿਖਾ ਦਿੰਨੇ ਲਾਸਟ ਤੇ।
ਤੇ ਹਫਤੇ ਦੇ ਲਾਗੇ ਹੁਣ ਦੁੱਧ ਆਪਾਂ ਕਿੰਨਾ ਕੁ ਚੋ ਰਹੇ ਇਹਦੇ ਥੱਲੇ?
ਹੁਣ ਇਹਦੇ ਕੋਲ ਅਠਾਰਾਂ ਲੀਟਰ ਆ ਇਸ ਵੇਲੇ।
ਅਠਾਰਾਂ ਲੀਟਰ,
ਹਾਂ, ਦੁੱਧ ਵੀਹ ਬਾਈ ਲੀਟਰ ਆਰਾਮ ਨਾਲ ਕਰ ਜੂਗੀ ਇਹ ਵੀ, ਅਜੇ ਮੈਲੇ ਮੂਲੇ ਤੋਂ ਚੱਲ ਕੇ ਕਰੂਗੀ ਆਰਾਮ ਨਾਲ।
ਠੀਕ ਆ ਜੀ।
ਹਾਂ, ਅੱਠ ਅੱਠਾਂ ਦਿਨਾਂ ਦੇ ਅੰਦਰ ਅੰਦਰ ਦੀ ਸੂਈ ਹੈ।
ਲਓ ਜੀ, ਅੱਠ ਕੁ ਦਿਨ, ਇੱਕ ਹਫਤੇ ਤੋਂ ਇੱਕ ਦਿਨ ਬਾਹਰ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਦੁੱਧ ਕਿੰਨਾ?
ਅਠਾਰਾਂ ਲੀਟਰ।
ਅਠਾਰਾਂ ਲੀਟਰ ਆ ਨੈਟ ਜਿਹੜਾ
ਹਾਂ, ਦੋ ਟਾਈਮ ਪੂਰਾ ਪੂਰਾ ਨੈਟ ਆਪਾਂ ਲੀਟਰ ਮਾਰ ਕੇ ਤਸੱਲੀ ਕਰਾ ਕੇ ਦਾਂਗੇ ਦੋ ਟਾਈਮ ਤਿੰਨਾਂ ਥਣਾਂ ਚੋਂ।
ਤਿੰਨ ਥਣਾਂ ਦੇ ਵਿੱਚੋਂ ਹੈ, ਸੌਰੀ ਮਗਰ ਵੱਛੀ ਆ, ਮਗਰ ਵੱਛੀ ਆ, ਠੀਕ ਆ, ਮਗਰ ਵੱਛੀ ਆ ਦੋਸਤੋ।
ਹਾਂਜੀ, ਵੱਛੀ। ਹਾਂਜੀ ਹਾਂਜੀ ਹਾਂਜੀ।
ਤੇ ਆ ਜਿਹੜੀ ਥਣ ਕੁਆਲਿਟੀ ਆ, ਬਸ ਇੱਕ ਜਿਹੜਾ ਦੋਸਤੋ ਦਾਗ ਲੱਗਾ ਪਸ਼ੂ ਨੂੰ, ਉਹ ਹੈ ਵੀ ਅਗਲੇ ਥਣੋਂ ਜਿਹੜੀ ਤਿਲ ਆ ਇੱਕ ਬਹਿਣੀ ਵਾਲੇ ਪਾਸਿਓਂ, ਬਾਕੀ ਓਵਰਆਲ ਹਰ ਪਾਸਿਓਂ ਪੂਰੀ ਮੁਕੰਮਲ ਆ।
ਹਾਂਜੀ।
ਦੁੱਧ ਵਾਲੇ ਪਾਸਿਓਂ ਵੀ ਚੰਗਾ ਸੋਹਣਾ ਖੁੱਲਾ ਦੁੱਧ ਇਸ ਵੈੜ ਦੇ ਕੋਲ ਹਾਜ਼ਰ ਆ। ਕੋਈ ਵੀਰ ਆਪਦੀ ਅਠਾਰਾਂ ਕਿਲੋ ਦੀ ਤਸੱਲੀ ਆ ਉਹ ਕਰ ਸਕਦਾ ਘਰ ਆਣ ਕੇ, ਠੀਕ ਆ। ਹਾਈਟ ਕੱਦ ਤੁਸੀਂ ਨਾਰਮਲੀ ਦੇਖ ਲਓ, ਫੁੱਲ ਵੱਡੀ ਹਾਈਟ ਕੱਦ ਦੀ ਆ, ਜਿੱਡੀ ਆਪਾਂ ਨਾਰਮਲ ਇੱਕ ਐਚ ਐਫ ਵੈੜ ਦੇਖਦੇ ਆ, ਫਾਰਮ ਵਾਲੀ ਵੈੜ ਦੇਖਦੇ ਦੇਖਦੇ ਆ, ਠੀਕ ਆ ਜੀ। ਸੋ ਓਡੀ ਜਿਹੜੀ ਕੁਆਲਿਟੀ ਹੈ ਵਾਲੀ ਵੈੜ ਆ, ਆਹ ਮੂੰਹ ਮੱਥੇ ਤੋਂ ਦੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਤੀਜਾ ਸੂਆ ਸੂਈ ਆ। ਲਿਆਓ ਜੀ, ਆ ਲਓ, ਲਓ ਜੀ, ਠੀਕ ਆ। ਸੋ ਇਹ ਪਸ਼ੂ ਅੱਜ ਵੀਰ ਸੋਨੂ ਦੇ ਕੋਲ ਸੀਗੇ ਦੋਸਤੋ। ਬਾਕੀ ਰੇਟ ਪੁੱਛਦੇ ਆ, ਮੁੱਲ ਇਹਦਾ ਕਿੰਨਾ ਕਰਾਂਗੇ ਜੀ?
ਮੁੱਲ ਸੰਧੂ ਸਾਹਿਬ ਜੇ ਇਹਦੇ ਹੁੰਦੀ ਚਾਰੇ ਥਾਣੇ ਤੇ ਪੂਰੇ ਚੱਲਦੇ ਫਿਰ ਤੇ ਸੱਠ ਪੈਂਹਠ ਹਜ਼ਾਰ ਦੀ ਵੈੜ ਹੀ, ਆਪਾਂ ਸਾਰਿਆਂ ਵੀਰਾਂ ਨੂੰ ਪਤਾ ਜੋ ਬਾਜ਼ਾਰ ਚੱਲਣ ਡਿਆ ਹੈਗਾ ਵਾ।
ਹਾਂਜੀ ਹਾਂਜੀ, ਆਹ ਬਿਲਕੁਲ,
ਤੇ ਹੁਣ ਇਹਦਾ ਆਪਾਂ ਆਪਦੇ ਵੱਲੋਂ ਜਾਇਜ਼ ਹੀ ਆ ਮੁੱਲ ਇਹਦਾ, ਆਪਾਂ ਚਾਲੀ ਆ, ਜਿਹੜੀ ਲੈ ਦੇ ਅਠੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ, ਅਠੱਤੀ ਹਜ਼ਾਰ ਦੀ ਹੋ ਜੂਗੀ।
ਹਾਂਜੀ ਹਾਂਜੀ, ਅਠੱਤੀ ਹਜ਼ਾਰ ਦੀ ਬਸ ਲੈਣ ਦੇਣੀ ਆ ਬਈ।
ਹਾਂਜੀ, ਲੈਣ ਦੇਣ ਛੋਟ ਛੱਪਾ ਥੋੜਾ ਬਹੁਤਾ ਕਰ ਦਾਂਗੇ, ਬਾਹਲਾ ਜ਼ਿਆਦਾ ਨਹੀਂ ਵੀਰ ਕੋਈ ਕਵੇ, ਕਿਉਂਕਿ ਅਠਾਰਾਂ ਵੀਹ ਲੀਟਰ ਵਾਲੀ ਦੁੱਧ ਵਾਲੀ ਜੇ ਵੈੜ ਲੈਣ ਜਾਈਏ ਤੇ ਪਚਵੰਜਾ ਸੱਠ ਹਜ਼ਾਰ ਤੋਂ ਘੱਟ ਨਹੀਂ ਆਉਣ ਡਈ ਹੈਗੀ ਹੁਣ।
ਠੀਕ ਆ ਜੀ, ਬਿਲਕੁਲ
ਤੇ ਬਾਕੀ ਸਿਰਫ ਇਹੋ ਆ, ਬਾਕੀ ਜਿਹੜਾ ਦੁੱਧ ਦੁੱਧ ਦੇ ਕਈ ਵੀਰ ਡੇਅਰੀਆਂ ਵਾਲੇ ਹੁੰਦੇ ਆ, ਉਹਨਾਂ ਨੂੰ ਦੁੱਧ ਨਾ ਹੁੰਦਾ ਜ਼ਿਆਦਾ, ਤੇ ਉਹਨਾਂ ਵਾਸਤੇ ਪੂਰੀ ਫਿੱਟ ਹੈ, ਕੋਈ ਗੱਲ ਨਹੀਂ ਹੈਗੀ ਕਿਸ ਤਰ੍ਹਾਂ ਦੀ ਵੀ।
ਬਿਲਕੁਲ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਅਠੱਤੀ ਹਜ਼ਾਰ ਦੀ ਜਿਹੜੀ ਇਹ ਵੈੜ ਮਿਲ ਜੂਗੀ ਤੁਹਾਨੂੰ। ਦੁੱਧ ਚੰਗਾ ਵੀਰ ਨੇ ਦੱਸਿਆ ਅਠਾਰਾਂ ਕਿਲੋ ਦੁੱਧਾਂ ਦਾ ਵੀ ਹਾਜ਼ਰ ਆ ਇਸ ਵੈੜ ਦੇ ਥੱਲੇ, ਠੀਕ ਆ। ਸੋ ਅਠੱਤੀ ਹਜ਼ਾਰ ਦੇ ਵਿੱਚ ਮਿਲ ਜੂਗੀ। ਇਹ ਚਾਰ ਪਸ਼ੂ ਸੀ ਅੱਜ ਆਪਣੇ ਕੋਲ, ਤੇ ਬੱਚੇ ਸੋਨੂੰ ਵੀਰ ਦਿਖਾ ਦਈਏ ਨਾਲ।
ਹਾਂਜੀ ਚਾਰ ਹੀ। ਹਾਂ, ਬੱਚੇ ਵਿਖਾ ਦਿੰਦੇ ਆ।
ਸੋ ਦੋਸਤੋ ਬਿਲਕੁਲ ਜਿਹੜੀ ਪਹਿਲੇ ਨੰਬਰ ਤੇ ਇੱਕ ਆਪਾਂ ਤੁਹਾਨੂੰ ਤੋਕੜ ਗੱਬਣ ਦਿਖਾਈ ਸੀ, ਦੂਜੇ ਨੰਬਰ ਤੇ ਇੱਕ ਦਿਖਾਈ ਸੀ ਬਿਲਕੁਲ ਤਾਜ਼ੀ ਸੂਈ, ਉਹਦੇ ਮਗਰ ਬੱਚਾ। ਆਹ ਮੇਲ ਕਾਫ ਆ ਨਾ ਜੀ, ਠੀਕ ਹੈ।
ਮੇਲ ਕਾਫ। ਹਾਂਜੀ, ਇਹ ਹਫਤੇ ਕੁ ਦੇ ਕਰੀਬ ਦੱਸਿਆ, ਸੱਤ ਅੱਠ ਦਿਨ।
ਕਿੰਨੇ ਦਿਨਾਂ ਤੇ ਦੱਸਿਆ ਸੀ? ਹਫਤੇ ਦੇ ਕਰੀਬ, ਹਫਤੇ ਦੇ ਕਰੀਬ ਕੋਈ ਸੱਤਾਂ ਅੱਠਾਂ ਦਿਨਾਂ ਦੇ ਕਰੀਬ ਇਹ ਮਗਰ ਬੱਚਾ।
ਹਾਂਜੀ
ਤੇ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਵੈੜ ਸੀਗੀ,
ਹਾਂ, ਜਿਹਦੇ ਬੋਲਾ ਦੱਸਣ ਡਏ ਆ, ਨਾੜੂ ਇਹਦਾ ਨਾਲ ਹੀ ਅਜੇ।
ਲਓ ਜੀ ਨਾੜੂ ਬੱਚੇ ਦੇ ਨਾਲ ਆ ਦੋਸਤੋ। ਤੀਜੇ ਦਿਨ ਦੇ ਵਿੱਚ ਵੀਰ ਕਹਿੰਦਾ ਸੀ ਵੀ ਬੌਲਾ ਕੋਈ ਨੌ ਦਸ ਲੀਟਰ ਹਨਾ, ਨੌ ਦਸ ਲੀਟਰ, ਨੌ ਹੀ ਲੀਟਰ ਮੰਨ ਕੇ ਸੌਦਾ ਕਰ ਲਿਓ।
ਹਾਂ, ਨੌ ਦਸ ਲੀਟਰ ਦਾ ਹੀ ਹੋਊਗਾ, ਚਲੋ ਨੌ ਹੀ ਵੀਰ ਕੋਈ। ਹਾਂ ਹਾਂ
ਤੇ ਇੱਕ ਲਾਸਟ ਵਿੱਚ ਕਿਹੜੀ ਸੀ ਆਪਣੇ ਕੋਲ? ਉਹ ਤਿੱਲੜ ਅਠਾਰਾਂ ਕਿਲੋ ਦੁੱਧ ਵਾਲੀ, ਤੇ ਸੂਈ ਨੂੰ ਦਸ ਕੁ ਦਿਨ ਦੱਸਿਆ ਸੀ, ਹਫਤਾ ਦੱਸਿਆ ਸੀ ਸੂਈ ਨੂੰ।
ਤਿੱਲੜ ਆਹ ਵੱਛੀ ਉਹਦੀ ਸਾਹੀਵਾਲ ਅਠਾਰਾਂ ਲੀਟਰ ਵਾਲੀ ਦੀ, ਹਫਤਾ ਕੁ ਦੱਸਿਆ ਸੀ। ਹਾਂਜੀ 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 ਆਹ ਵੱਛੀ ਉਹਦੀ।
ਇਹ ਮਗਰ ਦੋਸਤੋ ਬੱਚੀ ਆ ਤੀਜੇ ਨੰਬਰ ਜਿਹੜੀ ਤਿੱਲੜ ਆ,
ਹਾਂ, ਤੇ ਚਿੱਲ ਤਿੱਲੜ ਦੇ ਮਗਰ। ਹਾਂਜੀ, ਅਠਾਰਾਂ ਕਿੱਲੋ ਵਾਲੀ ਦੇ।
ਤੇ ਅਠਾਰਾਂ ਕਿਲੋ ਦੁੱਧ ਹਾਜ਼ਰ ਆ। ਤੇ ਸੋਨੂੰ ਵੀਰ ਨੰਬਰ ਆਪਣੇ ਬੋਲ ਦਿਓ, ਭੈਣ ਭਰਾਵਾਂ ਨਾਲ ਕਰੀਏ ਸਾਂਝੇ।
ਹਾਂਜੀ ਹਾਂਜੀ, ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ ਜੀ।
ਹਾਂਜੀ ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਇਹ ਐਨੀਮਲ ਸੀ ਅੱਜ ਵੀਰ ਸੋਨੂ ਦੇ ਕੋਲ। ਚਾਰ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਚਾਰੇ ਵਹਿੜਾਂ ਨੇ। ਬਾਕੀ ਤਸੱਲੀ ਤੁਸੀਂ ਪਿੰਡ ਦੁਗਲ ਵਾਲੇ ਖਾਸ ਵਿਜ਼ਿਟ ਕਰਕੇ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।